ਅਮਰੀਕਾ ਤੋਂ ਵਾਪਸ ਭੇਜੇ ਗਏ ਨੌਜਵਾਨਾਂ ਵਿੱਚ 10 ਕਪੂਰਥਲਾ ਜ਼ਿਲ੍ਹੇ ਦੇ ਨੌਜਵਾਨ ਵੀ ਸ਼ਾਮਿਲ ਸਨ, ਜਿਨ੍ਹਾਂ ਚੋਂ ਭੁਲੱਥ ਦੇ ਨਜ਼ਦੀਕ ਪੰਡੋਰੀ ਰਾਜਪੂਤ ਪਿੰਡ ਦੇ ਇੱਕ ਨੌਜਵਾਨ ਜਸ਼ਨਪ੍ਰੀਤ ਸਿੰਘ ਨੇ ਅਮਰੀਕਾ ਤੋਂ ਵਾਪਸ ਆ ਕੇ ਮੀਡੀਆ ਨਾਲ ਰਾਬਤਾ ਕਾਇਮ ਕੀਤਾ, ਜਿਸ ਦੌਰਾਨ ਉਸਨੇ ਆਪਣੀ ਦਰਦਨਾਕ ਹੱਡਬੀਤੀ ਸੁਣਾਈ। ਇਸੇ ਤਰ੍ਹਾਂ ਸੁਰਖਾਨ ਪਿੰਡ ਦੇ ਇੱਕ ਨੌਜਵਾਨ ਦੀ ਮਾਂ ਨੇ ਵੀ ਆਪਣੇ ਪੁੱਤ ਨਾਲ ਬੀਤੀ ਕਹਾਣੀ ਮੀਡੀਆ ਨਾਲ ਸਾਂਝੀ ਕੀਤੀ।
ਇੰਡੀਆ ਤੋਂ ਜੀ ਮੈਂ ਪਿਛਲੇ ਸਾਲ ਚੱਲ ਗਿਆ ਸੀ, ਉੱਦਾਂ ਯੂਰਪ ਵਾਸਤੇ ਗਿਆ ਸੀਗਾ ਅਤੇ ਉੱਥੇ ਤਾਂ ਕੰਮ ਨਹੀਂ ਮਿਲਿਆ ਅਤੇ ਫਿਰ ਮੈਂ ਅੱਗੇ ਦਾ ਸੋਚਿਆ ਜਿੱਦਾਂ ਕਿ ਮੈਂ ਅੱਗੇ ਜਾ ਕੇ ਉੱਥੇ ਸੈੱਟ ਹੋਵਾਂਗਾ।
ਅੱਗੇ ਯੂਰਪ ਤੋਂ ਕਦੋਂ ਬਣਾਈ ਉਧਰ ਜਾਣ ਵਾਸਤੇ ਪਲੈਨਿੰਗ?
ਉਹ ਤਾਂ ਜੀ ਨਵੇਂ ਸਾਲ 'ਤੇ ਜੀ।
ਠੀਕ ਹੈ, ਕਦੋਂ ਪਹੁੰਚੇ ਸੀ ਫਿਰ US?
USA 'ਚ ਮੈਂ ਪਹੁੰਚ ਗਿਆ ਸੀ ਜੀ 24 ਨੂੰ, 24 ਜਨਵਰੀ ਨੂੰ ਪਹੁੰਚ ਗਿਆ ਸੀ।
ਠੀਕ ਹੈ ਜੀ।
ਹਾਂਜੀ।
ਉੱਥੇ ਪਹੁੰਚ ਕੇ ਫਿਰ ਕਿੱਦਾਂ, ਕਿੱਥੇ ਤੁਹਾਨੂੰ ਰੱਖਿਆ ਉਹਨਾਂ ਨੇ?
ਉਹਨਾਂ ਨੇ ਵੀ ਸਾਨੂੰ ਡਿਟੈਂਸ਼ਨ ਸੈਂਟਰ 'ਚ ਰੱਖਿਆ ਸੀ।
ਠੀਕ ਹੈ, ਕਿੰਨਾ ਟਾਈਮ ਰਹੇ ਉੱਥੇ ਸੈਂਟਰ ਦੇ ਵਿੱਚ?
ਉੱਥੇ ਟੋਟਲ 20 ਤੋਂ 25 ਦਿਨ ਹੋ ਗਏ।
ਠੀਕ ਹੈ, ਕੈਂਪ ਵਿੱਚ ਭੇਜਿਆ ਕਿ ਨਹੀਂ?
ਨਹੀਂ, ਕੈਂਪ 'ਚ ਨਹੀਂ ਭੇਜਿਆ।
ਕੋਈ ਸਟੇਟਮੈਂਟ ਹੋਈ ਤੁਹਾਡੀ?
ਨਹੀਂ, ਕੁਝ ਨਹੀਂ।
ਫਿਰ ਕੀ ਕੀਤਾ ਉੱਥੋਂ, ਅਗਲਾ ਪ੍ਰੋਸੈਸ ਕੀ ਹੋਇਆ?
ਕੁਝ ਨਹੀਂ, ਪਹਿਲਾਂ ਕਹਿੰਦੇ ਕੈਂਪ ਇੱਦਾਂ ਲੈ ਕੇ ਜਾਵਾਂਗੇ ਅਤੇ ਕੈਂਪ ਵੀ ਨਹੀਂ ਲੈ ਕੇ ਗਏ ਅਤੇ ਬਾਅਦ 'ਚ ਜਹਾਜ਼ ਕੋਲ ਜਾ ਕੇ ਕਹਿੰਦੇ ਕਿ ਤੁਹਾਨੂੰ ਇੰਡੀਆ ਲੈ ਕੇ ਜਾਣਾ।
ਠੀਕ ਹੈ ਜੀ।
ਹਾਂਜੀ।
ਜਿਹੜਾ ਉੱਥੋਂ ਡਿਟੈਂਸ਼ਨ ਸੈਂਟਰ ਤੋਂ ਤੁਹਾਨੂੰ ਲਿਆਉਣ ਦਾ ਜਿਹੜਾ ਤਰੀਕਾ ਸੀ ਉੱਥੋਂ US government ਦਾ, ਉਹ ਕਿਵੇਂ ਦਾ ਸੀਗਾ? ਰਵੱਈਆ ਕਿਵੇਂ ਦਾ ਸੀ ਉਹਨਾਂ ਦਾ, ਕਿਵੇਂ ਲਿਆਂਦਾ ਗਿਆ ਕੋਈ?
ਉਹ ਹੱਥ ਕੜੀਆਂ ਲਾ ਕੇ ਲਿਆਂਦੇ ਸੀ, ਚੈਨ ਬੰਨੀ ਸੀ ਹੱਥੋਂ, ਪੈਰਾਂ ਨੂੰ ਵੀ ਹੱਥ ਕੜੀਆਂ ਸੀ ਅਤੇ ਹੱਥ ਵੀ ਐਂ ਬੰਨੇ ਲੈ ਕੇ ਆਏ ਸੀ।
ਠੀਕ ਹੈ, ਤੇ ਉੱਥੋਂ ਫਲਾਈਟ ਵਿੱਚ ਲਿਆਂਦਾ ਗਿਆ?
ਹਾਂਜੀ, ਉੱਥੋਂ ਬੱਸ 'ਚ ਬਿਠਾ ਕੇ ਲੈ ਕੇ ਗਏ ਨੇ ਅਤੇ ਅੱਗੇ ਜਾ ਕੇ ਫਲਾਈਟ 'ਤੇ ਜਾ ਕੇ ਖਿਲਾਰਤਾ।
ਠੀਕ ਹੈ।
ਹਾਂ।
ਉਹ ਬੇੜੀਆਂ ਉਤਾਰੀਆਂ ਕਿ ਉਸੇ ਤਰ੍ਹਾਂ ਫਲਾਈਟ ਵਿੱਚ ਲੈ ਜਾਂਦਾ?
ਨਹੀਂ, ਉਸੇ ਤਰ੍ਹਾਂ ਲੈ ਕੇ ਗਏ ਨੇ, ਫਲਾਈਟ 'ਚ ਬਿਠਾਇਆ ਉੱਦਾਂ ਹੀ।
ਹਾਲਾਤ ਤੇ ਬੜੇ ਮਾੜੇ ਨਾ ਗਿਆ ਵੀ। ਹਾਂਜੀ।
ਕਿੰਨਾ ਸਮਾਂ ਲੱਗ ਗਿਆ ਰਸਤੇ 'ਚ ਉਹਨੂੰ?
7 ਮਹੀਨੇ ਲੱਗ ਗਏ ਭਾਜੀ। ਹਾਂਜੀ।
ਤੇ ਕਦੋਂ ਵੜਿਆ ਜੇ ਕੈਂਪ ਵਿੱਚ ਉੱਥੇ?
ਇਹ 26 ਜਨਵਰੀ ਨੂੰ ਵੜਿਆ।
ਠੀਕ ਹੈ।
ਹਾਂਜੀ।
ਕਿੱਦਾਂ ਵਾਪਸੀ ਉੱਥੋਂ ਹੀ ਕੀਤੀ ਹੈ ਕਿ ਜਾਂ ਨਿਕਲ ਗਿਆ ਸੀ ਬਾਹਰ?
ਨਹੀਂ, ਕੈਂਪ 'ਚ ਹੀ ਕੀਤੀ ਉਹਨਾਂ ਨੇ।
ਤੁਹਾਡੇ ਘਰ ਦੇ ਆਮਦਨ ਦਾ ਸਾਧਨ ਕੋਈ?
ਕੋਈ ਸਾਧਨ ਨਹੀਂ ਹੈਗਾ ਭਾਜੀ। ਬਸ।
ਕਿੰਨਾ ਕਰਜ਼ਾ ਚੱਕਿਆ ਗਿਆ?
ਕਰਜ਼ਾ 55 ਲੱਖ ਰੁਪਈਆ।
ਤੁਹਾਨੂੰ ਕਿਸ ਤਰ੍ਹਾਂ ਪਤਾ ਲੱਗਾ, ਮਤਲਬ ਮੇਰਾ ਲੜਕਾ ਜਿਹੜਾ ਵਿਦੇਸ਼ ਤੋਂ ਵਾਪਸ ਪਰਤ ਰਿਹਾ ਹੈ ਕੀ?
ਹਾਂਜੀ ਭਾਜੀ, ਸਾਨੂੰ ਇਨਕੁਆਰੀ ਆਈ ਸੀ ਉਹਦੀ ਇੱਕ ਦਿਨ ਪਹਿਲਾਂ ਤੇ ਕੱਲ੍ਹ ਸਾਨੂੰ ਲਿਸਟ 'ਚ ਨਾਂ ਆ ਗਿਆ, ਫਿਰ ਸਾਨੂੰ ਪਤਾ ਲੱਗ ਗਿਆ ਵੀ ਸਾਡੇ ਬੇਟੇ ਦਾ ਨਾਂ ਆ ਗਿਆ।
ਜੀ।
ਬੱਚੇ ਜਿਹੜੇ ਉੱਥੇ ਨੇ, ਉਹ ਉੱਥੇ ਹੀ ਰਹਿਣੇ ਚਾਹੀਦੇ ਨੇ। ਜਿਹੜੇ ਇੱਧਰ ਆ ਗਏ ਨੇ, ਚੱਲ ਉਹਨਾਂ ਦੇ ਹੈਲਪ ਕਰਨੀ ਚਾਹੀਦੀ।
ਕਿੰਨਾ ਸਮਾਂ ਕੈਂਪ 'ਚ ਰਿਹਾ?
ਕੈਂਪ 'ਚ ਰਿਹਾ 20 ਦਿਨ ਰਿਹਾ ਵਾ।
ਇੱਕ ਦੱਸਿਓ ਕਿ ਖਰਚਾ ਕਿੰਨਾ ਆ ਗਿਆ, ਕਿੰਨੇ ਪੈਸੇ ਲੱਗ ਗਏ ਤੁਹਾਡੇ?
ਖਰਚਾ ਭਾਜੀ 55 ਲੱਖ ਲੱਗ ਗਿਆ ਸਾਡਾ।
55।
Chandar Consultants Limited Building Maintenance Handyman under Checkatrade platform is now available on your local London area. He has more than 5 years experience in same line. He used to work with reputed companies, agencies as well local builders with brothers. He is professional by plumbing, electrician, masonry, carpentering. For more information, please contact him at under Checkatrade platform www.checkatrade.com/921760. Chandar Consultants Limited. Call him on this number 07940795686.
ਹੋਰ ਅਪਡੇਟ ਖਬਰਾਂ ਦੇਖਣ ਲਈ ਸਬਸਕ੍ਰਾਈਬ ਕਰੋ ਸਾਡਾ YouTube channel Azad TV ਅਤੇ ਲਾਈਕ ਕਰੋ ਸਾਡਾ Facebook page ਤੇ ਨਾਲ ਲੱਗੇ ਬੈਲ ਬਟਨ ਨੂੰ ਪ੍ਰੈਸ ਕਰੋ।